ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਗੇ ਸਾਕੀ 78ਵੀਂ ਜੱਲਦੀ ਇੱਕ ਦਿਨ ਗੁਰੂ ਜੀ ਪਾਸ ਸਿੱਖਾ ਅਰਜ਼ ਕੀਤੀ ਤਰਨ ਧਰਨ ਸਾਹਿਬ ਜੀ ਦਾ ਮਹਾਤਮ ਦੱਸੋ ਅਮਸਿਆ ਜਾਣੇ ਦਾ ਬਚਨ ਹੂਆ ਸਿੱਖੋ ਅਮਸਿਆ ਵਾਲੇ ਦਿਨ ਜਿੰਨੇ ਤੀਰਤ ਹੈ ਦੇਵੀ ਦੇਵਤੇ ਹੈ ਉਹ ਆਰ ਕੇ ਇਸ਼ਨਾਨ ਕਰਦੇ ਹੈ ਤੇ ਨਾਲੇ ਗੁਰੂ ਅਰਜਨ ਦੇਵ ਜੀ ਜਦ ਬੀੜ ਬੱਦੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਮ ਰਸ ਜੀ ਵਿਖੇ ਤਦਬ ਸਭੀ ਦੇਵੀ ਦੇਵ ਤੇ ਆਏ ਸਨ ਦਰਸ਼ਨ ਕਰਨ ਨੂੰ ਉਹਨਾਂ ਨੇ ਵਿਦਿਆ ਹੋਣੇ ਵਕਤ ਅਰਜ਼ ਕੀਤੀ ਸੀ ਸੱਚੇ ਪਾਤਸ਼ਾਹ ਅਸੀਂ ਫੇਰ ਸਦੇਵ ਕਾਲ ਤੁਹਾਡਾ ਦਰਸ਼ਨ ਕਰਨਾ ਹੋਵੇ ਤਾਂ ਕਿੱਥੇ ਕਰੀਏ ਗੁਰੂ ਜੀ ਹੁਕਮ ਦਿੱਤਾ ਸਾਡੇ ਦਰਸ਼ਨ ਦੀ ਚਾਹ ਆਪ ਨੂੰ ਹੋਵੇ ਤਾਂ ਤੁਸੀਂ ਅਮਸਿਆ ਦੀ ਮਸਿਆ ਤਰਨ ਤਾਰਨ ਸਾਹਿਬ ਜੀ ਕੇ ਦਰਸ਼ਨ ਕਰੋ ਜਿਸਨੇ ਬਚਨ ਕਰਨਾ ਹੋਵੇ ਉਹ ਆਸਾ ਦੀ ਵਾਰ ਕੇ ਬਖਤ ਤੁਕਤ ਸੁਣੇ ਅਸੀਂ ਉਸ ਨੂੰ ਉਪਦੇਸ਼ ਕਰਾਂਗੇ ਪੁੱਤਰ ਵਾਲੇ ਨੂੰ ਪੁੱਤਰ ਮਿਲੇਗਾ ਧੰਨ ਵਾਲੇ ਨੂੰ ਧੰਨ ਮਿਲੇਗਾ ਰੋਗੀ ਦਾ ਰੋਗ ਦੂਰ ਹੋਵੇਗਾ ਕੁਸ਼ਤੀ ਦਾ ਕੁਸਟ ਦੂਰ ਹੋਵੇਗਾ ਜੋ ਮਨੋ ਤਨ ਨੂੰ ਇੱਛਾ ਕਰਕੇ ਦਰਸ਼ਨ ਕਰੇਗਾ ਇਸ਼ਨਾਨ ਕਰੇਗਾ ਉਸ ਦੀ ਆਸਾ ਗੁਰੂ ਜੀ ਦੀ ਆਪ ਪੂਰਨ ਕਰਨਗੇ ਔਰ ਜੋ ਰਾਮ ਸਰ ਜੀ ਦਾ ਦਰਸ਼ਨ ਕਰੇਗਾ ਉਹ ਗੁਰਾਂ ਦੇ ਦੀਵਾਨ ਦਾ ਦਰਸ਼ਨ ਕਰੇਗਾ ਜੋ ਇਸ਼ਨਾਨ ਕਰਕੇ ਉਸ ਜਗ੍ਹਾ ਬਾਣੀ ਪੜੇਗਾ ਸੁਖਮਨੀ ਸਾਹਿਬ ਦਾ ਪਾਠ ਕਰੇਗਾ 84 ਸੇ ਛੂٹےਗਾ ਗੁਰੂ ਦੇ ਚਰਨਾਂ ਵਿਖੇ ਨਿਵਾਸ ਕਰੇਗਾ ਗੁਰੂ ਜੀ નિਹਾਲ ਹੋ ਕੇ ਉਸ ਦਾ ਨਾਮ ਉਸ ਦਾ ਜਨਮ ਮਰਨ ਸਫਲ ਕਰਨਗੇ ਆਮਸਿਆ ਦੇਤੇ ਰਾਮ ਸਰ ਜੀ ਦੇ ਚਾਰ ਭਾਗ ਫਲ ਮਿਲੇਗਾ ਸੰਪੂਰਨ ਇੱਛਾ ਪੂਰੀ ਹੋਵੇਗੀ ਕੜਾ ਪੂਜਾ ਅਨ ਤਨ ਤਿਲਕਾ ਮਾਨ ਫਲੇਗਾ ਆਗੇ ਸਾਖੀ 39 ਚੱਲੀ ਸੱਚੇ ਪਾਤਸ਼ਾਹ ਮਾਛੀ ਵਾਲੇ ਦੀਵਾਨ ਲਗਾਇਆ ਸਿੱਖ ਸੰਗਤ ਦਰਸ਼ਨ ਕਰਨੇ ਨੂੰ ਆਈ ਸਿੱਖ ਅਰਜ਼ ਕੀਤੀ ਸੱਚੇ ਪਾਤਸ਼ਾਹ ਜੀ ਅਸੀਂ ਆਪਣੇ ਘਰੋਂ ਗ੍ਰੰਥ ਪੁਸਤਕਾਂ ਦਾ ਇੱਕ ਊਠ ਲੱਦ ਕੇ ਲਿਆਏ ਸਾ ਗੁਰੂ ਕੇ ਹਜ਼ੂਰ ਹਾਜ਼ਰ ਕਰਨ ਵਾਸਤੇ ਉਹ ਊਠ ਸਾਡਾ ਰਾਹ ਵਿੱਚ ਮੁਸਲਮਾਨਾਂ ਖਲੋ ਹੋ ਲਿੱਤਾ ਹੈ ਲੈ ਕੇ ਨਸ ਭੱਜ ਗਏ ਹੈ ਬਚਨ ਕੀਤਾ ਮੋਤ ਦਾ ਪਿਆਲਾ ਉਹਨਾਂ ਪੀਤਾ ਹੈ ਉਹਨ ਤੁਰਖਾਂ ਦਾ ਕੁਛ ਨਹੀਂ ਰਹਿਣਾ ਸ਼ਬਦ RAM ਗਾਇਓ RAVAN ਗਾਇਓ ਜਾ ਕੋ ਬਹੁ ਪਰਵਾਰੋ ਕਹੋ ਨਾਨਕ ਫਿਰ ਕੁਛ ਨਹੀਂ ਸੁਖਨੇ ਜੋ ਸੰਸਾਰ ਜਿਨ੍ਹਾਂ ਨੇ ਗੁਰੂ ਕੀ ਬਾਣੀ ਦੀ ਬੇਅਦਬੀ ਕੀਤੀ ਹੈ ਗੁਰਾਂ ਦੀ ਅਵਗਿਆ ਕੀਤੀ ਹੈ ਉਹਨਾਂ ਨੇ ਆਪਣੀ ਕੁੱਲ ਘਾਤ ਕੀਤੀ ਹੈ ਸਿੱਖਾ ਅਰਜ ਕੀਤੀ ਸੱਜੇ ਪਾਤਸ਼ਾਹ ਜੀ ਸਾਖੀਆਂ ਦੀ ਪੋਥੀ ਇਕ ਰਹੀ ਹੈ ਜਿਹੜੀ ਮਾਤਾ ਗੰਗਾ ਜੀ ਨਾਲ ਗੋਸ਼ਟ ਹੋਈ ਸੀ ਔਰ ਹੋਰ ਗੁਰਾਂ ਦੀਆਂ ਕਥਾ ਵੀ ਹੈ ਗੁਰਾ ਵਰ ਦਿੱਤਾ ਆਪ ਪੜੋ ਗ੍ਰੰਥੀ پاسੋ ਪੜਾਓ ਇੰਨਾ ਵਿੱਚ ਗੁਰਾਂ ਦੀ ਕਲਾ ਰਹੇਗੀ ਜੋ ਪੜੇ ਸੁਨੇਗਾ ਉਸ ਨੂੰ ਅਸਮੇਤ ਜਗ ਦਾ ਫਲ ਮਿਲੇਗਾ ਜਿੱਥੇ ਇਸ ਦੀ ਕਥਾ ਹੋਵੇਗੀ ਉੱਥੋਂ ਅਸੀਂ ਆਪ ਕਥਾ ਸੁਣਿਆ ਕਰਾਂਗੇ ਆਪ ਭਰੋਸਾ ਰੱਖੋ ਬੋਲੋ ਜੀ ਸ੍ਰੀ ਵਾਹਿਗੁਰੂ ਅੱਗੇ ਸਾਖੀ ਚਾਲੀ ਚੱਲੀ ਸਿੱਖਾ ਗੁਰੂ ਜੀ પાસે ਬੇਨਤੀ ਕੀਤੀ ਔਰ ਕਿਹਾ ਸੱਚੇ ਪਾਤਸ਼ਾਹ ਸਿੱਖ ਸਿੱਖਣੀ ਇੱਕ ਗੁਰੂ ਕੋਲ ਅੰਮ੍ਰਿਤ ਛਕਿਆ ਹੈ ਉਹ ਗੁਰੂ ਪਾਈ ਹੋ ਕੇ ਨਾ ਬਚਨ ਹੋਆ ਇੱਕ ਛੋੜ दूजे लगे से बन जा रहा पुना। सिखा पुता भाईया पा इको जिहा दिलो भावना रखे माता पिता दी बिंद थी पैड भरा उपजते हैं पैड दी निगा पैड बने रखी माता दी निगा माता विच रखी फिर कोई दोष नहीं तीवी खावंत अगे पिछे अमृत छको कट्ठा नहीं छकना ਇਨਾ ਵਾਕ ਸੁਣ ਕੇ ਸਿੱਖਾ ਮਨਜ਼ੂਰ ਕੀਤਾ ਬ੍ਰਾਹਮਣ ਸੁਣ ਕੇ ਲੱਗੇ ਵਿਕੇਫ ਕਰਨ ਸਿੱਖਾਂ ਨਾਲ ਆਪਸ ਵਿੱਚ ਲੜਾਈ ਕਰਨ ਲੱਗ ਪਏ ਸਿੱਖਾਂ ਗੁਰੂ ਅੱਗੇ ਫਰਿਆਦ ਕੀਤੀ ਗੁਰਾਂ ਪੁੱਛਿਆ ਤੁਸੀਂ ਕਿਉਂ ਲੜਦੇ ਹੋ ਸੱਚੇ ਪਾਤਸ਼ਾਹ ਗੁਰੂ ਕੀ ਬੇਅਤੀ ਕਰਦੇ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਨਹੀਂ ਟੇਕਦੇ ਭੋਗ ਦਾ ਵਰਤਾਰਾ ਨਹੀਂ ਲੈਂਦੇ ਤੇ ਨਾ ਖਾਂਦੇ ਹੈ ਬਚਨ ਹੁਆ ਜਿੰਨਾ ਝੂਠ ਖਾਦੀ ਹੈ ਉਨ੍ਹਾਂ ਦੀ ਮਤ ਮਾਰੀ ਜਾਂਦੀ ਹੈ ਇਹ ਜਦ ਕੱਠੇ ਬੈਠਦੇ ਹਨ ਤਦ ਇਕੱਠੇ ਹੋ ਕੇ ਨਾੜੀ ਮਾਰਦੇ ਹਨ ਝੂਠ ਸੂਚ ਦਾ ਪਰਹੇਜ਼ ਨਹੀਂ ਰੱਖਦੇ ਇਹਨਾਂ ਨੇ ਕਦੀ ਆਪਣੇ ਇਸ਼ਟ ਨੂੰ ਸੀਸ ਨਹੀਂ ਨਿਵਾਇਆ ਗੀਤਾ ਭਗਵਤ ਆਦਿ ਕਥਾ ਕਰਦੇ ਹਨ ਤੇ ਪੱਤਰੀ ਝੁੱਕ ਕੇ ਮੱਥੇ ਨਾ ਲਾ ਛੱਡਦੇ ਹਨ ਸਿੱਖੋ ਤੁਸੀਂ ਇਹਨਾਂ ਦਾ satsang ਛੋੜ ਦੇਵੋ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੀਸ ਨਾਨਿ ਵਾਵੇਗਾ ਉਸਨੂੰ ਤੁਸੀਂ ਤੁਰਕ ਸਮਝੋ ਔਰ ਤੁਰਕ ਦੇ ਬੀਜ થી ਪੈਦਾ ਹੋਆ ਹੋਵੇਗਾ ਔਰ ਉਸਨੂੰ ਤੁਸੀਂ ਤੁਰਕ ਸਮਝੋ ਉਸਕੋ ਦਾਨ ਦੇਣਾ ਬਹੁਤ ਦੋਸ਼ ਹੈ ਜੋ ਕੋਈ ਆਪਣੇ ਮਾਪੇ ਦੀ ਨਿੰਦਾ ਕਰੇ ਆਪਣੇ ਗੁਰੂ ਦੀ ਨਿੰਦਾ ਕਰੇ ਉਸ ਦਾ ਦਰਸ਼ਨ ਕਰਨਾ ਮਹਾਪਾਪ ਹੈ ਗੁਰੂ ਗ੍ਰੰਥ ਸਾਹਿਬ ਜੀ ਸਿਰ ਗੁਰੂਆਂ ਦਾ ਗੁਰੂ ਹੈ ਫਿਰ ਮਹਾਰਾਜ ਜੀ ਸ਼ਬਦ ਕਿਹਾ ਲੂਣ ਹਰਾਮੀ ਗੁਨਾਗਾਰ ਪਿੱਛੋ ਪਛਤਾਏ ਚਾਰੋ ਦਿਸ਼ਾ ਮੇ ਜਾਏ ਬੋ ਪਰ ਧੋਕੇ ਖਾਏ ਸਿੱਖਾਂ ਅਰਜ ਕਰੀ ਜੀ ਗੁਰਮੁਖੀ ਦੀ ਨਿੰਦਿਆ ਕਰਦੇ ਹਨ ਸਹਿਸਕ੍ਰਿਤੀ ਦੇ ਬਾਣੀਆਂ ਦੇਵਤਾ ਦੀ ਆਖਦੇ ਹਨ ਬਚਨ ਹੋਇਆ ਸਹਿਸਕ੍ਰਿਤੀ ਦੇਵਤਿਆਂ ਦੀ ਆਰਾਧਨਾ ਕਰਕੇ ਪ੍ਰਗਟ ਹੋਈ ਹੈ ਗੁਰਮੁਖੀ ਸਿੱਖਾਂ ਪਿਆਰਿਆ ਕਿ ਪ੍ਰੇਮ ਬਾਸਤੇ ਪ੍ਰਗਟ ਹੋਈ ਹੈ ਦੇਵਤੇ ਅਪਤਾਰਾ ਕੋ ਪੂਜਤੇ ਹੈ ਅਲਤਾਰ ਦੇਵਤਿਆ ਕੋ ਤੁਛ ਜਾਣਤੇ ਹੈ ਸਿੱਖੋ ਪਰਮੇਸ਼ਵਰ ਸਰਬੱਗ ਹੈ ਦੇਵਤੇ ਅਲਪੱਗ ਹੈ ਸ੍ਰੀ ਗੁਰੂ ਨਾਨਕ ਜੀ ਸਰਬੱਗ ਹੈ ਐਸਾ ਜਾਣ ਕੇ ਗੁਰਮੁਖੀ ਰਚੀ ਹੈ ਤੁਛ ਮੱਤ ਵਾਲੇ ਪਸ਼ੂ ਮਨੁੱਖ ਹੈ ਔਰ ਮਨੁੱਖ ਬਾਣੀ ਆਕ ਦੇ ਹੈ ਇਹੇ ਦੇਵੀ ਬਾਣੀ ਹੈ ਗੁਰਮੁਖੀ ਅੱਖਰ ਸੁਖਾਲੇ ਹੈ ਗੁਰੂ ਜੀ ਮਾਇਆ ਬੀਬੀਆਂ ਬਾਲਕਾਂ ਦੇ ਸੁਖ ਲਈ गुरमुखी अखर बनाए है कलयुगी जीवा के उधार लिएगत देवने वाली है आप इस पर भरोसा रखो यह संसार तो पार कर वारता हो ही रही सी जो एक दो सिंग गुरु जी पास आए और कहा जी मैं भुलके तुरकते हथों पानी पी लिता है दूसरे सिंग ने कहा जी फुके पीन वाले दे हथों पानी पीता गया ਤੁਸੀਂ ਇਸ ਦਾ ਕੋਈ ਉਪਾਦ ਦੱਸੋ ਗੁਰੂ ਜੀ ਨੇ ਕਿਹਾ ਇਹਨਾਂ ਨੂੰ ਕੇਸਾਂ ਸਣੇ ਇਸ਼ਨਾਨ ਕਰਾਓ ਪੰਜ ਪਾੜ ਜਾਪ ਸਾਧ ਕਰਾਓ ਗੁਰਕੇ ਸਿੱਖਾਂ ਦੀ ਸੇਵਾ ਕਰੋ ਇਸ ਦੀ ਤਨਖਾਹ ਬਖਸ਼ ਦੇਵੋ ਜੀ ਸਿੱਖਾਂ ਬਖਸ਼ ਦਿਆ ਔਰ ਇਹ ਵੀ ਪੁੱਛਿਆ ਸੱਚੇ ਪਾਤਸ਼ਾਹ ਮਾਸ ਸ਼ਰਾਬ ਦਾ ਵੀ ਕੋਈ ਦੋਸ਼ ਹੈ ਮਾਸ ਸ਼ਰਾਬ ਪੀਣ ਵਾਲੇ ਦੇ ਹੱਥੋਂ ਕਦੇ ਦਾਨ ਨਹੀਂ ਲੱਗਦਾ मास شراب ਰਾਖਸ਼ੀ ਵਿਸ਼ਈਆਂ ਦਾ ਆਹਾਰ ਹੈ ਧਨ ਦਾ ਤੇ ਇੱਜ਼ਤ ਦਾ ਨੁਕਸਾਨ ਕਰਦੀ ਹੈ ਸੰਤਾ ਪਗਤਾ ਪਰਮੇਸ਼ਵਰ ਦੇ ਪਿਆਰਿਆਂ ਨੂੰ ਦੋਸ਼ ਹੈ ਜੇ ਰਤੁ ਲਗੇ ਕਪੜੇ ਜਾਮਾ ਹੋਈ ਪਲੀਤੋ ਜੋ ਰਤੁ ਪਈਵੇ ਮਾਨਸਾ ਤਿੰਨ ਕੋ ਨਿਰਮਲ ਚੀਤੋ ਜੋ ਕੋਈ ਇਸ ਬਾਣੀ ਪਰ ਪ੍ਰੋਸਾ ਰੱਖੇਗਾ ਸੋ ਜੀਵਨੀ ਮੁਕਤ ਹੋਵੇਗਾ ਬੋਲੋ ਜੀ ਸ੍ਰੀ ਵਾਹਿਗੁਰੂ ਅੱਗੇ ਸਾਖੀ ਇਕ ਤਾਲੀ ਚੱਲੀ ਗੁਰੂ ਸੱਚੇ ਪਾਤਸ਼ਾਹ ਕਲਗੀ ਧਰਪੰਥ ਕਾ ਵਾਲੀ ਜਗਤ ਗੁਰੂ ਮਨੁ ਮਾਜਰੇ ਦੀ ਰਿਆਸਤ ਵਿਖੇ ਗਏ ਔਰ ਦੀਵਾਨ ਲਗਾਏ ਸਿੱਖਾਂ ਅਰਜ਼ ਕੀਤੀ ਜੀ ਸਾਡੇ ਪਿੰਡ ਵਿੱਚੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੈ ਪਿੰਡ ਵਿੱਚ ਲੜਾਈ ਝਗੜਾ ਮਾਦੰਗੀ ਤਾਪ ਬੁਖਾਰ ਰਹਿੰਦਾ ਹੈ ਸੱਚੇ ਪਾਤਸ਼ਾਹ ਜੀ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ੋ ਮਹਾਰਾਜ ਜੀ ਕਿਹਾ ਧਰਮ ਸਾਲ ਬਣਵਾਓ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇਵਾਂਗੇ ਧਰਮ ਸਾਲ ਬਣਵਾਈ ਗੁਰੂ ਗ੍ਰੰਥ ਸਾਹਿਬ ਜੀ ਦਾ ਦੀਵਾਨ ਲਗਾਇਆ ਸਿੱਖ ਲੱਗੇ ਪਾਠ ਕਰਨ ਭੋਗ ਪਾਉਣ ਕੜਾ ਪ੍ਰਸ਼ਾਦ ਵਰਤੋਣ ਜਿਤਨਾ ਰੋਗ ਪੀੜਾ ਲਗਾਈ ਸੀ ਸਭ ਦੂਰ ਹੋ ਗਈ ਸਿੱਖਾਂ ਅਰਜ਼ ਕੀਤੀ ਭਗਵਾਨ ਗੀਤਾ ਮਹਾਭਾਰਤ ਹੋਰ ਪ੍ਰਾਣ ਸ਼ਾਸਤਰ ਕਈ ਪਏ ਹੈ ਨਾ ਕੋਈ ਪੂਜਦਾ ਹੈ ਨਾ ਮੱਥਾ ਟੇਕਦਾ ਹੈ बचन किता सिंगो वशिष्ठ होर चार बेद आत्म बोधि है और शास्त्र कई पे है ना भगवान गीता महाभारत होर पुराण शास्त्र कई पे है ना कोई पूजता है ना मथा टेकता है वचन किता सिंगो वशिष्ठ होर चारे बेद आत्म बोधि है और शास्त्र पुराण जितने हैं राज्य गृहस्थियां ਵਿਸ਼ੀਆਂ ਕਿ ਹਨ ਸ੍ਰੀਤਰ ਔਰ ਉਨ੍ਹਾਂ ਕੇ ਹੀ ਪ੍ਰਸੰਨ ਕਰਨ ਲਈ ਉਚਾਰਨ ਕੀਏ ਹੈ ਆਪਣੀ ਅਪਜੀਵਕਾ ਲਈ ਵਿਸ਼ੀਆਂ ਇਹ ਨੇ ਸੁਣਾਣ ਵਿਸ਼ਈ ਤੇ ਪੜਨ ਵਿਸ਼ਈ ਇਸ ਕਰਕੇ ਇਨ੍ਹਾਂ ਦੀ ਪੂਜਾ ਘਟ ਹੁੰਦੀ ਹੈ ਸਿੱਖੋ ਉਨ੍ਹਾਂ ਵਿੱਚ ਜੀਵਾ ਦੀ ਵਧਾਈ ਤੇ ਜਸ ਵਿਸ਼ੇ ਵਿਕਾਰਾਂ ਦੀਆਂ ਬਾਤਾਂ ਹੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੀ ਬਾਣੀ ਕੇਵਲ ਪਰਮੇਸ਼ਵਰ ਮਈ ਹੈ निर्गुण सरगुण रूपी वाणी है जिस भगत को सरगुण रूप परमेश्वर का दर्शन हुआ है उसे दी वाणी श्री गुरु ग्रंथ साहिब जी की बिखे है इतों तन्ने लागगे बाणियां सुख होवे सेवक मानियां सब दुनिया आवरण जानियां ताही पढ़ने से अनेक कार्य जीवो के रास किए हैं हे सिक्खो गुरु ग्रंथ साहिब में और परमेश्वर में भेद नहीं जानना ਗੁਰੂ ਗ੍ਰੰਥ ਸਾਹਿਬ ਜੀ ਦੀ ਨਿੰਦਿਆ ਕਰਨੇ ਸੇ ਦੀਨ ਦੁਨੀਆ ਵਿਖੇ ਮੋਹ ਕਾਲਾ ਹੁੰਦਾ ਹੈ ਸ਼ਬਦ ਅਰ ਰਾਵੇ ਬਿਲਾਵੇ ਨਿੰਦਕ ਪਾਰ ਬ੍ਰਹਮ ਪਰਮੇਸ਼ਵਰ ਵਿਸਰਿਆ ਆਪਣਾ ਕੀਤਾ ਪਾਵੇ ਨਿੰਦਕ ਤੁਰਕਾ ਗੁਰੂ ਕੀ ਬਾਣੀ ਪੜਨੇ ਵਾਲੇ ਸਿੱਖ ਨੂੰ ਦੁਖਾਇਆ ਹੈ ਉਹਨਾ ਆਪਣਾ ਰਾਜ ਗਵਾ ਲਿੱਤਾ ਹੈ ਸਿੱਖਾਂ ਅਰਜ਼ ਕੀਤੀ ਸੱਚੇ ਪਾਤਸ਼ਾਹ ਜੀ ਹੁਕਮ ਦੇਵੋ ਤਾਂ ਅਸੀਂ ਦਿੱਲੀੋਂ ਸੰਗਤ ਕੱਢ ਦਈਏ ਤੁਸੀਂ ਆਪ ਰਾਜ ਕਰੋ ਬਚਨ ਕੀਤਾ ਗੁਰੂ ਤੇਗ ਬਹਾਦਰ ਜੀ ਦਾ ਹੁਕਮ ਹੈ ਤੁਰਕਾਂ ਦੀ ਸਫਾ ਟੋਪੀ ਵਾਲੇ ਉਖਾਵਣਗੇ ਧਰਤੀ ਦਾ ਰਾਜ ਉਹ ਕਰਨਗੇ ਧਰਤੀ ਤੇ ਇੱਕ ਰਾਜ ਨਹੀਂ ਰਹਿੰਦਾ ਕਲਯੁਗ ਦੇ ਰਾਜੇ ਅਨਿਆਈ ਹੈ ਅਨਿਆਈ ਸੇ ਰਾਜ ਡੁੱਬਦਾ ਹੈ ਨਿਆਈ ਸੇ ਧਰਮ ਸੇ ਰਾਜ ਚਲਦਾ ਹੈ ਸਾਡੇ ਸਿੱਖ ਪੰਜਾਬ ਦਾ ਰਾਜ ਕਰਨਗੇ ਔਰ ਸਰਬ ਖਾਲਸਾ ਦਿਨੋ ਦਿਨ ਬਲ ਉਖਾਰ ਕੇ चारों तरफ आनंद करेगा नौकरी और सुधागरी और जिम्मेदारी खालसा करेगा सारी पृथ्वी ते खालसा रहेगा ब्राह्मण खतरी साध संता, गृहस्थी चार वर्णों ने मिलकर अर्ज की सच्चे पाचा आपके सिख गंगा गोदावरी काशी क्यों नहीं जानते सी बचन होया के कत जायरे रे कर लागो रंग साढ़े सिखा संता को सब कुछ नज़र है ਗੰਗਾ ਗਿਆ ਤੀਰਤ ਸਭ ਹਰਿਸ਼ਟ ਤਰਨ ਤਾਰਨ ਅੰਮ੍ਰਿਤਸਰ ਵਿੱਚ ਆਣ ਰਹੇ ਹਨ ਕੱਚੇ ਲੋਗ ਭੁੱਲਣਗੇ ਪਰ ਮੰਡਲ ਗੰਗਾ ਗਿਆ ਜਿਹੜੇ ਜਾਣਗੇ ਸੋ ਅਕਾਲਪੁਰਖ ਦੀ ਦਰਗਾਹੋ ਤੱਕੇ ਖਾਣਗੇ ਸਿੱਖੋ ਉੱਥੇ ਫੁੱਲ ਨਹੀਂ ਲੈ ਜਾਣੇ ਉੱਥੇ ਗਤੀ ਕਿਸੇ ਦੀ ਨਹੀਂ ਹੁੰਦੀ ਜਿਸ ਦਾ ਪੈਰਾ ਹੁੰਦਾ ਹੈ ਉਸ ਨੂੰ ਗਤੀ ਦੀ ਖਬਰ ਰੱਖਣੀ ਪੈਂਦੀ ਹੈ ਸਿੱਖੋ ਕਲਯੁਗ ਵਿਕੇ ਹੋਰ ਨਾ ਦੇਵਤਿਆਂ ਤੀਰਥਾਂ ਸ਼ਾਸਤਰਾ ਦਾ ਪਹਿਰਾ हट ਗਿਆ ਹੈ ਉਹਨਾਂ ਦੇ ਪ੍ਰਵਾਸੇ ਸੰਸਾਰ ਕਰਮ ਕਰਦਾ ਹੈ ਤੇ ਗਤੀ ਨਹੀਂ ਹੁੰਦੀ ਕਲਯੁਗ ਮੇਂ ਸ੍ਰੀ ਗੁਰੂ ਨਾਨਕ ਜੀ ਉਹਨਾਂ ਦਸ ਅਵਤਾਰਾਂ ਦਾ ਪਹਿਰਾ ਹੈ ਜੋ ਇਨਾਂ ਦਾ ਹੁਕਮ ਮੰਨੇਗਾ ਤਿੰਨ ਕੀ ਸੁਦਗਤੀ ਉੱਭੇਗੀ ਰਾਮ ਕਲੀ ਮਹੱਲਾ ਪੰਜਮਾ ਤੀਰਥ ਨਾਇਨਾ ਉਤਰ ਸੇ ਮੈ ਲੋ ਕਰਮ ਤਰਮ ਸਭ ਹੰਮੇ ਫੈਲੋ ਲੋਕ ਪ੍ਰਚਾਰ へ ਗਤੀ ਨਹੀਂ ਹੋਈ ਨਾਮ ਵੀ ਹੁਨੇ ਚਲ ਸਹਿ ਰੋਈ ਬਿਨੋ ਹਰੇ ਨਾਮ ਨਾ ਟੁੱਟਸੀ ਪਟਲ ਸੋਦੇ ਸ਼ਾਸਤਰ ਸਿਮਰਤੀ ਸਗਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ